ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਭ ਤੋਂ ਵੱਡਾ ਤਿਉਹਾਰ ਸਾਡੇ ਦੇਸ਼ ਦਾ ਵੋਟਾਂ ਦਾ ਤਿਉਹਾਰ ਹੁੰਦਾ ਹੈ। ਹਰੇਕ ਧਰਮ, ਹਰੇਕ ਜਾਤ, ਹਰੇਕ ਸਮੁਦਾਇ ਇਹਦੇ ਵਿੱਚ ਇਨਵੋਲਵ ਹੁੰਦਾ ਹੈ। ਸੋ ਇਹਦੇ ਜਿਹੜੀਆਂ ਨੇ ਵੋਟਾਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਤਰੀਕ ਨੂੰ ਪੈਣ ਜਾ ਰਹੀਆਂ ਨੇ। ਪਹਿਲੀ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਮੈਂ ਤੁਹਾਡੇ ਨਾਲ ਅੱਜ ਸਾਂਝ ਪਾਉਣ ਜਾ ਰਿਹਾ ਕਿ ਕਿਹੜੇ ਕਿਹੜੇ ਜਿਹੜੇ ਪਛਾਣ ਪੱਤਰ ਤੁਸੀਂ ਲੈ ਕੇ ਜਾ ਸਕਦੇ ਹੋ। ਬਹੁਤਿਆਂ ਨੇ ਤੇ ਵੋਟਰ ਕਾਰਡ ਹੋਣਗੇ, ਪਰ ਜਿਹਦੇ ਕੋਲ ਵੋਟਰ ਕਾਰਡ ਨਹੀਂ ਤੇ ਫਿਰ ਉਹਦੇ ਵਾਸਤੇ ਕਿਹੜਾ ਜਿਹੜਾ ਹੈ election ਕਮਿਸ਼ਨ ਆਫ ਇੰਡੀਆ ਨੇ ਪ੍ਰੋਵੀਜ਼ਨ ਦਿੱਤੀ ਹੈ ਵੀ ਇਹ ਤੁਸੀਂ ਨਾਲ ਖੜੋ ਤੇ ਤੁਹਾਡੀ ਵੋਟ ਜਿਹੜੀ ਹੈ ਪੈ ਸਕਦੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸਾਂਝ ਪਾ ਦੇਵਾਂ ਸਮੇਂ ਦੀ, ਟਾਈਮ ਕੀ ਹੋਵੇਗਾ। ਤਰੀਕ ਤੇ ਤੁਹਾਨੂੰ ਮੈਂ ਦੱਸ ਦਿੱਤੀ ਹੈ। ਸਮਾਂ ਜਿਹੜਾ ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਵੋਟਾਂ ਪੈਣਗੀਆਂ। ਸਾਨੂੰ ਪਤਾ ਹੈ ਕਿ ਸਵੇਰੇ ਪੰਜ ਵਜੇ ਪੂਰਾ ਚਿੱਟਾ ਦਿਨ ਚੜ੍ਹ ਜਾਂਦਾ ਹੈ ਤੇ ਸਾਰੀ ਟੀਮ ਜਿਹੜੀ ਇੱਕ ਦਿਨ ਪਹਿਲੋਂ ਜਿਹੜੀ ਹੈ ਜਿੰਨਾ ਵੋਟਾਂ ਪਾਉਣੀਆਂ ਨੇ ਉਹਨਾਂ ਤੁਹਾਡੇ ਬੂਥ ਤੇ ਪਹੁੰਚ ਜਾਣਾ ਤੇ ਉਹ ਰਾਤ ਉੱਥੇ ਰਹਿਣਗੇ ਤੇ ਅਗਲੇ ਦਿਨ ਸਵੇਰੇ ਸੱਤ ਵਜੇ ਤੋਂ ਪਹਿਲਾਂ ਮਸ਼ੀਨਾਂ ਤਿਆਰ ਕਰਕੇ ਬਹਿ ਜਾਣਗੇ ਔਰ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਜਿਹੜੀਆਂ ਨੇ ਵੋਟਾਂ ਪੈਣਗੀਆਂ। ਔਰ ਆਓ ਗੱਲ ਕਰਦੇ ਹਾਂ ਮੇਨ ਜਿਹੜੇ ਨੇ ਪਛਾਣ ਪੱਤਰ। ਸਭ ਤੋਂ ਜ਼ਰੂਰੀ ਜਿਹੜਾ ਅਹਿਮ ਹੈ ਉਹ ਹੈ ਵੋਟਰ ਕਾਰਡ, ਇਹਨੂੰ EPIC CARD ਕਹਿੰਦੇ ਨੇ, ਠੀਕ ਹੈ, ਔਰ ਇਲੈਕਟ੍ਰੋਨਿਕ ਫੋਟੋ ਆਇਡੈਂਟੀਟੀ ਕਾਰਡ। ਔਰ ਵੇਖੋ ਫੋਟੋ ਵਰਡ ਲਗਾਇਆ ਗਿਆ ਹੈ, ਮਤਲਬ ਜਿਹਦੇ 'ਚ ਫੋਟੋ ਲੱਗੀ ਹੋਏਗੀ ਉਹੀ ਮੇਨ ਪਛਾਣ ਮੰਨੀ ਜਾਏਗੀ। ਇਸ ਤੋਂ ਇਲਾਵਾ ਜਿਹੜੇ ਨੇ ਇਹਨੂੰ ਪਾ ਕੇ ਟੋਟਲ ਤੇਰਾਂ ਹੋ ਜਾਂਦੇ ਨੇ। ਇਸ ਤੋਂ ਇਲਾਵਾ ਬਾਰਾਂ ਜਿਹੜੇ ਹੋਰ ਕਾਰਡ ਨੇ ਜਾਂ ਆਇਡੈਂਟੀਫਿਕੇਸ਼ਨ ਨੇ ਜਿਹਦੇ ਨਾਲ ਜਾ ਕੇ ਤੁਸੀਂ ਵੋਟ ਪਾ ਸਕਦੇ ਹੋ, ਜੇ ਤੁਹਾਡਾ EPIC CARD ਨਹੀਂ ਲੱਭ ਰਿਹਾ ਜਾਂ EPIC CARD ਤੁਹਾਡਾ ਨਹੀਂ ਬਣਿਆ, ਵੋਟਰ ਕਾਰਡ ਨਹੀਂ ਬਣਿਆ। ਇਸ ਤੋਂ ਇਲਾਵਾ ਆਧਾਰ ਕਾਰਡ, ਆਧਾਰ ਕਾਰਡ ਮੋਸਟਲੀ ਸਾਰਿਆਂ ਦਾ ਹੁੰਦਾ ਹੈ, ਸਾਰਿਆਂ ਦੇ ਕੋਲ ਹੁੰਦਾ ਹੈ। ਜੇ ਉਹ ਨਹੀਂ ਤੇ ਤੁਸੀਂ ਡਰਾਈਵਿੰਗ ਲਾਇਸੈਂਸ ਕੱਢ ਸਕਦੇ ਹੋ ਜਿੱਥੇ ਫੋਟੋ ਲੱਗੀ ਹੁੰਦੀ ਹੈ। ਭਾਰਤੀ ਪਾਸਪੋਰਟ, ਠੀਕ ਹੈ, ਇੰਡੀਅਨ ਪਾਸਪੋਰਟ ਵੀ ਤੁਹਾਡਾ ਚੱਲ ਸਕਦਾ ਹੈ, ਪੈਨ ਕਾਰਡ ਚੱਲ ਸਕਦਾ ਹੈ, ਮਨਰੇਗਾ, ਠੀਕ ਹੈ, ਜਿਹੜੀ ਮਨਰੇਗਾ ਚੱਲਣ ਡਈ ਹੈ ਉਹਦੇ ਜੋਬ ਕਾਰਡ ਬਣੇ ਹੁੰਦੇ ਨੇ ਮਜ਼ਦੂਰਾਂ ਦੇ, ਲੇਬਰ ਦੇ ਜਾਂ ਹੋਰ ਦੇ, ਉਹਦੇ ਫੋਟੋ ਸਮੇਤ ਕੋਈ ਪੈਨਸ਼ਨ ਦਸਤਾਵੇਜ਼, ਜੇ ਕੋਈ ਪੈਨਸ਼ਨ ਵਾਲਾ ਹੈਗਾ ਤਾਂ ਉਹ ਜਿਹੜਾ ਦਸਤਾਵੇਜ਼ ਉਹ ਚੱਲ ਸਕਦਾ ਹੈ। ਇਸ ਤੋਂ ਇਲਾਵਾ ਜਿਹੜਾ ਹੈ ਇਹ ਕਿਰਤੀ, ਹਾਂ, ਜਿਹੜੇ ਕਿਰਤੀ ਵਿਭਾਗ ਵੱਲੋਂ ਜਿਹੜੀਆਂ ਸਕੀਮਾਂ ਚੱਲਦੀਆਂ ਉਹਨਾਂ ਦੀ ਇੱਕ ਕਾਪੀ ਬਣੀ ਹੁੰਦੀ ਹੈ ਕਿਰਤ ਵਿਭਾਗ ਵੱਲੋਂ, ਜਿਹੜੇ ਨੇ ਜਿਹੜੇ ਆਪਣੇ ਮਿਸਤਰੀ ਨੇ, ਲੇਬਰ ਕਾਸਟ ਹੈ, ਇਹਨਾਂ ਦੇ ਬਣੇ ਹੁੰਦੇ ਨੇ ਕਾਰਡ, ਉਹ ਚੱਲ ਸਕਦੇ ਨੇ। ਬੈਂਕ, ਡਾਕ ਘਰਾਂ ਦੀਆਂ ਪਾਸਬੁੱਕਾਂ ਜਿਨ੍ਹਾਂ 'ਤੇ ਫੋਟੋ ਲੱਗੀ ਉਹ ਚੱਲ ਸਕਦੀ ਹੈ। ਸੰਸਦ ਮੈਂਬਰਾਂ ਦੁਆਰਾ ਜਿਹੜਾ ਸ਼ਨਾਖਤੀ ਕਾਰਡ ਜਾਰੀ ਕੀਤੇ ਉਹ ਚੱਲ ਸਕਦੇ। ਰਾਜ ਕੇਂਦਰ public sector executive public limited ਕੰਪਨੀਆਂ ਆਪਣੇ ਕਰਮਚਾਰੀ ਫੋਟੋ ਵਾਲੇ ਸੇਵਾ ਪਛਾਣ ਪੱਤਰ ਉਹ ਚੱਲ ਸਕਦਾ ਹੈ। ਰਜਿਸਟਰ ਜਨਰਲ ਦੁਆਰਾ ਜਾਰੀ ਕੀਤੇ ਸਮਾਰਟ ਕਾਰਡ ਚੱਲ ਸਕਦੇ ਨੇ। ਔਰ ਸਮਾਜਿਕ ਨਿਆਂ ਸ਼ਕਤੀ ਮੰਤਰਾਲੇ ਦਾ ਭਾਰਤ ਸਰਕਾਰ ਜਾਰੀ ਵਿਲੱਖਣ ਅਪੰਗਤਾ ਕਾਰਡ, ਠੀਕ ਹੈ, ਜੇ ਕੋਈ ਸਰੀਰਕ ਤੌਰ 'ਤੇ ਅਪੰਗ ਹੈ ਤੇ ਉਹਦਾ ਵੀ ਕਾਰਡ ਬਣਿਆ ਹੁੰਦਾ ਉਹ ਚੱਲ ਸਕਦਾ ਹੈ। It means ਕਿ ਇਹ ਜਿਹੜੇ ਤੁਸੀਂ ਆਇਡੈਂਟੀਟੀ ਲੈ ਕੇ ਜਾ ਕੇ ਉੱਥੇ ਵੋਟ ਪਾ ਸਕਦੇ ਹੋ। ਕੋਸ਼ਿਸ਼ ਕਰਿਓ ਕਿ ਆਧਾਰ ਵੋਟਰ ਕਾਰਡ ਹੋਵੇ, ਨਹੀਂ ਤੇ ਫਿਰ ਇਹਨਾਂ 'ਚੋਂ ਜਿਹੜੀ ਵੀ ਚੀਜ਼ ਤੁਸੀਂ ਖੜ ਸਕਦੇ ਹੋ ਉਹ ਲੈ ਜਾਣਾ। ਇਹ ਸਾਰੀਆਂ ਹੀ ਰਿਕਮੈਂਡਡ ਨੇ। ਔਰ ਇਸ ਤੋਂ ਅਗਲੀ ਗੱਲ ਆਪਾਂ ਇਹ ਵੀ ਕਰਾਂਗੇ ਕਿ ਮੈਂ ਜਿਹੜੀ ਤੁਹਾਡੇ ਨਾਲ, ਤੁਸੀਂ ਜੁੜੇ ਰਹੋ, ਨਵੀਂ ਜਿਹੜੀ ਵੀਡੀਓ ਤੁਹਾਡੇ ਨਾਲ ਲੈ ਕੇ ਆਵਾਂਗਾ, ਉਹਦੇ ਵਿੱਚ ਪੋਲਿੰਗ ਏਜੰਟ ਬਾਰੇ ਹੋਵੇਗਾ ਕਿ ਪੋਲਿੰਗ ਏਜੰਟ ਕਿਹੜਾ ਕਿਹੜਾ ਰੋਲ ਉੱਥੇ ਪਲੇਅ ਕਰ ਸਕਦਾ ਹੈ ਤੇ ਕਿਹੜਾ ਕਿਹੜਾ ਜਿਹੜਾ ਉਹ ਅਗਾਂਹ ਕੰਮ ਕਰ ਸਕਦਾ। ਸੋ ਆਓ, ਇਸ ਦੇ ਨਾਲ ਹੀ ਤੁਹਾਨੂੰ ਇਹ ਮੈਂ ਦੱਸ ਦਿੱਤੀਆਂ ਜਿਹੜੀ ਜ਼ਰੂਰੀ ਚੀਜ਼ਾਂ ਨੇ, ਔਰ ਆਓ ਇਸ ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਹੈ ਉਹਦੇ ਵਿੱਚ ਇਨਵੋਲਵ ਹੋਈਏ ਤੇ ਇਨਵੋਲਵ ਹੋਣ ਤੋਂ ਬਾਅਦ ਜਿਹੜਾ ਆਪਾਂ ਵੱਧ ਤੋਂ ਵੱਧ ਵੋਟਾਂ ਪਾਈਏ ਤੇ ਡੈਮੋਕ੍ਰੇਸੀ ਜਿਹੜੀ ਹੈ ਉਹਦਾ ਸਾਥ ਦਈਏ ਤੇ ਭਾਰਤ ਨੂੰ ਨੰਬਰ ਵਨ ਲੈ ਕੇ ਆਈਏ। ਫਿਰ ਅਗਲੀ ਵੀਡੀਓ 'ਚ ਦੁਬਾਰਾ ਮਿਲਦੇ ਹਾਂ। Thank you, thank you very much. ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਠੀਕ ਹੈ ਜੀ, welcome ਜੀ।